ਨਾਨਕ ਜੀਵੈ,
ਪੁਸਤਕ ਨਿੰਦਾ ਨਾਨਕ ਜੀਵੈ।
ਆਪ ਵਡਿਆਈ ਛੋਡਿਆ, ਆਪ
ਵਡਿਆਈ ਛੋਡਿਆ।
ਆਪ ਆਪੇ ਸਾਕ ਕੁੜਾਵੇ ਡਿਠੇ,
ਆਪੇ ਸਾਕ ਕੁੜਾਵੇ ਡਿਠੇ।
ਆਪੇ ਸਾਕ ਕੁੜਾਵੇ ਡਿਠੇ, ਤੋ ਪੱਲੇ ਤੈਂਡੇ ਲਾਗੀ, ਤੋ ਪੱਲੇ ਤੈਂਡੇ ਲਾਗੀ, ਤੋ ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ।
ਦੀ ਚੜ੍ਹਦੀ ਕਲਾ ਟਾਈਮ ਟੀਵੀ, ਉਹ ਵੀ ਆਪਣਾ ਸਨਮਾਨ ਲੈਣ। ਸੰਘਾ ਸਾਹਿਬ ਸਰਕਾਰੀ ਸਕੂਲ ਚ ਪੜ੍ਹੇ ਲੱਗਦੇ, ਜਦੋਂ ਮੈਂ ਨਾਮ ਬੋਲਿਆ ਕਹਿੰਦੇ ਹਾਜ਼ਰ ਜੀ। ਸਾਰੇ ਸੰਤ ਮਹਾਂਪੁਰਖ।
ਫਿਰ ਹੋਰ ਸਨਮਾਨ ਵੀ ਜਿਹੜਾ ਰਹਿ ਗਿਆ ਉਹ ਵੀ ਕਰਦੇ ਹਾਂ ਆਪਾਂ, ਤੇ ਨਾਲੋਂ ਨਾਲ ਦੇਗ ਸਾਰਿਆਂ ਦਾ ਧੰਨਵਾਦ। ਜਿਹੜਾ ਸਨਮਾਨ ਰਹਿ ਗਿਆ ਬਹੁਤ ਸਾਰਾ, ਉਹਨਾਂ ਤੋਂ ਖਿਮਾ ਚਾਹੁੰਦੇ ਹਾਂ, ਉਹਦਾ ਆਸਣ ਤੇ ਸਨਮਾਨ ਕਰ ਦਾਂਗੇ। ਲਓ ਜੀ, Harby Sangha ਦੇ ਦੋ ਸ਼ਬਦ ਸੁਣੋ, ਬੈਠ ਕੇ ਸੁਣੋ ਸਾਰੇ, ਬਹਿ ਜਾਓ ਸਾਰੇ, ਨਾਲ ਹੀ ਦੇਗ ਲਓ, ਬਹਿ ਜਾਓ ਸਾਰੇ, ਨਾਲ ਹੀ ਦੇਗ ਲਓ ਤੇ ਪ੍ਰਸ਼ਾਦ ਲੈ ਕੇ ਫਿਰ ਸਤਿਗੁਰਾਂ ਨੂੰ ਵਿਦਾਇਗੀ ਦੇ ਕੇ, ਕਿਉਂਕਿ ਸਾਰੀ ਕਿਰਪਾ ਗੁਰੂ ਗ੍ਰੰਥ ਸਾਹਿਬ ਰਾਮ ਦੀ ਆ। ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਲ ਏਦਾਂ ਹੈ ਬਈ ਜਿੰਨੇ ਵੀ ਸਭ ਤੋਂ ਪਹਿਲਾਂ ਬਾਬਾ ਬਲਜੀਤ ਸਿੰਘ ਜੀ, ਇਹਨਾਂ ਵਾਸਤੇ ਇੱਕ ਜੈਕਾਰਾ ਲਾਇਓ। ਪਤਾ ਕਿਉਂ? ਮੈਂ ਜੇ ਇੱਥੇ ਪਹੁੰਚਿਆ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਤੇ ਇਹਨਾਂ ਦੀ ਬਦੌਲਤ, ਇਹਨਾਂ ਦੇ ਪਿਆਰ ਕਰਕੇ। ਓਬਰਾਏ ਸਾਹਿਬ, ਅਕਸਰ ਤੁਹਾਡੀਆਂ ਖਬਰਾਂ ਸੁਣਦੇ ਆ, ਅਕਸਰ ਤੁਹਾਨੂੰ ਸੁਣਦੇ ਆ, ਅੱਜ ਦਰਸ਼ਨ ਪਹਿਲੀ ਵਾਰੀ ਹੋਏ ਔਰ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਕੰਮ ਤੁਸੀਂ ਕਰਦੇ ਰਹੋ। ਤੇ ਬਾਕੀ ਇੱਕ ਤੁਸੀਂ ਆਪਣੇ ਭਲੇ ਵਾਸਤੇ ਜੈਕਾਰਾ ਲਾਉਣਾ ਸਾਰਿਆਂ ਨੇ, ਠੀਕ ਆ ਜੀ? ਆ ਭੈਣ ਬਹਿ ਜਾਵੇ ਜਿਹੜੀ ਆ ਆ ਖੜੀ ਹੈ ਮੇਰੀ ਭੈਣ, ਇਹਨੂੰ ਕੀ ਪ੍ਰਸ਼ਾਦ ਪੁੱਤ ਤੈਨੂੰ ਵੀ ਮਿਲਣਾ, ਤੇਰੇ ਲਈ ਵੀ ਬਣਾਇਆ ਪੁੱਤ, ਬਹਿ ਜਾ ਮੇਰਾ ਛੱਡਾ, ਬਹਿ ਜਾ। ਨਹੀਂ ਨਹੀਂ, ਪ੍ਰਸ਼ਾਦ ਸਾਰਿਆਂ ਨੂੰ ਮਿਲਣਾ। ਆ ਹੈਲੋ ਪੁੱਤ, ਆ ਚਿੱਟੀ ਸ਼ਰਟ ਵਾਲਿਆ ਬਹਿ ਜਾ ਪੁੱਤ, ਤੂੰ ਵੀ ਕਿਤੇ ਆ ਥਮੜਾ ਜਿਹਾ ਲਾ ਲਈ। ਚਲ ਮੈਂ ਬਾਬਾ ਜੀ, ਮੈਂ ਸੱਚੀ, ਉਹ ਬਾਬਾ ਜੀ ਮੈਂ ਸੱਚੀ ਗੱਲ, ਮੈਂ ਇੰਨੇ ਜੋਗਾ ਤਾਂ ਹੈ ਨਹੀਂ, ਔਰ ਅੱਜ ਮੈਂ ਇੱਥੇ ਗਦਗਦ ਹੋ ਗਿਆ। ਮੇਰੇ ਅੰਦਰ ਇੰਨੀ ਖੁਸ਼ੀ ਆ ਕਿ ਮਹਾਂਪੁਰਸ਼ ਇਹਨਾਂ ਨੇ ਜੋ ਮੈਨੂੰ ਸੱਚੇ ਪਾਤਸ਼ਾਹ ਨੇ ਕਲਾ ਦਿੱਤੀ ਆ, ਉਹ ਕਲਾ ਦੇ ਉਹ ਕਲਾ ਇਹਨਾਂ ਨੇ ਡਾਇਲੋਗ ਮੈਨੂੰ ਸੁਣਾਉਣ ਡਏ ਹੁਣ, ਕਿਉਂਕਿ ਗੁਰੂ ਮਹਾਰਾਜ ਦੀ ਮਰਿਆਦਾ ਵੀ ਰੱਖਣੀ ਆ। ਤੇ ਜੇ ਮੈਂ ਕਹਾਂ ਇੱਕ ਵਾਰੀ ਵੈਸੇ ਹੀ ਮੈਂ ਕਹਿੰਦਾ ਸਰਬੱਤ ਦੇ ਭਲੇ ਲਈ ਹੈ ਨਾ ਇੱਕ ਜੈਕਾਰਾ ਬੋਲੀਏ ਤੇ ਉਹ ਕਿਸਾਨ ਮੋਰਚੇ ਲਈ ਵੀ ਜੈਕਾਰਾ ਲਾਈਏ। ਮਹਾਰਾਜ ਸੱਚੇ ਪਾਤਸ਼ਾਹ ਸਰਕਾਰਾਂ ਨੂੰ ਅਕਲ ਦੇਵੇ ਤੇ ਕਿਸਾਨਾਂ ਨੂੰ ਬਲ ਦੇਵੇ ਇਹਨਾਂ ਨਾਲ ਲੜਨ ਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਫਿਰ ਇੱਕ ਅੱਧੀ ਗੱਲ ਮਰਿਆਦਾ 'ਚ ਰਹਿ ਕੇ ਤੁਸੀਂ ਉਹਦਾ ਤੁਸੀਂ ਆਨੰਦ ਮਾਣਿਓ, ਕਿਉਂਕਿ ਮੈਂ ਕਦੇ ਇਦਾਂ ਮੈਂ ਸੱਚੀ ਤੁਹਾਨੂੰ ਕਹਾਂ ਬਾਬਾ ਜੀ, ਤੁਹਾਨੂੰ ਪਤਾ ਅਸੀਂ ਤਾਂ ਅਵਾ ਤਵਾ ਬੋਲਣ ਵਾਲੇ ਬੰਦੇ ਆ। ਹਾਂਜੀ, ਉਹ ਮੂੰਹ ਚੋਂ ਕੋਈ ਉਦਾਂ ਦਾ ਲਫ਼ਜ਼ ਨਿਕਲ ਗਿਆ ਤੇ ਤੁਸੀਂ ਸਾਰੇ ਮਹਾਂਪੁਰਸ਼ ਹੋ ਤੇ ਮਾਫੀ ਪਹਿਲੇ, ਕਿਉਂਕਿ ਹੋਰ ਨਾ ਮੈਨੂੰ ਉਧਰ ਅਕਾਲ ਤਖਤ ਜਾਣਾ ਪਵੇ। ਨਹੀਂ ਨਹੀਂ, ਕਹਿੰਦੇ ਤਵਾ ਬੋਲਦੇ ਹੋ, ਹਵਾ ਰਹਿਣ ਦਿਓ, ਆਪ ਹੀ ਕਰਾ ਗਏ। ਇਹਨਾਂ ਨੂੰ ਇਹਨਾਂ ਨੂੰ ਲੱਗ ਗਿਆ ਵੀ ਹੁਣ ਰਾਸਤੇ ਕਹਿੰਦੀਆਂ ਦੋ ਕਲੋਈਆਂ, ਕਿਤੇ ਮੈਂ ਨਾ ਰਹਿ ਜਾ। ਸੋ ਬਾਬਾ ਜੀ ਨੇ ਬਹੁਤ ਵਧੀਆ ਸਟੇਜ ਮਾਰੀ। ਸੋ ਤੁਹਾਡਾ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸੋ ਮੈਂ ਕਹਿੰਦਾ ਵੀ ਇੱਕ ਸਰਬੱਤ ਦੇ ਭਲੇ ਲਈ ਆਪਾਂ ਜੈਕਾਰਾ ਬੋਲੀਏ, ਬੋਲੇ ਸੋ ਨਿਹਾਲ। ਇੱਕ ਹੁਣ ਉਹ ਕਿਸਾਨ ਜਿਹੜੇ ਵੀਰ ਆਪਣੇ, ਉਹਨਾਂ ਲਈ ਚੜ੍ਹਦੀ ਕਲਾ ਚ ਆਪਾਂ ਜੈਕਾਰਾ ਬੋਲੀਏ, ਬੋਲੇ ਸੋ ਨਿਹਾਲ। ਕਿਆ ਬਾਤ ਹੈ। ਤੇ ਲੈ ਹੁਣ ਤੁਸੀਂ ਹੁਣ ਕਿਸੇ ਵਾਸਤੇ ਨਹੀਂ ਜੈਕਾਰਾ ਬੋਲਣਾ, ਨਾ ਮੇਰੇ ਵਾਸਤੇ ਤੇ ਨਾ ਤੁਸੀਂ ਆਪਣੇ ਵਾਸਤੇ, ਨਾ ਮਹਾਂਪੁਰਸ਼ਾਂ ਵਾਸਤੇ। ਇੱਕ ਜੈਕਾਰਾ ਬੋਲਣਾ ਤੁਸੀਂ ਆਪੋ ਆਪਣੀ ਮਾਂ ਵਾਸਤੇ। ਮਾਂ ਵਾਸਤੇ ਬੋਲ ਸਕਦੇ ਨਾ? ਬੋਲੇ ਸੋ ਨਿਹਾਲ। ਯਾਰ ਮਾਂ ਨੇ ਤੁਹਾਨੂੰ ਜੰਮਿਆ ਪਾਲਿਆ ਇੰਨਾ ਹੀ, ਉਹਦੀਆਂ ਚੀਕਾਂ ਨਿਕਲ ਗਈਆਂ ਜਦ ਤੁਹਾਨੂੰ ਜੰਮਿਆ ਸੀ।
ਉਹ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ, ਨੌ ਮਹੀਨੇ ਤੁਹਾਨੂੰ ਕੋਖ 'ਚ ਰੱਖ ਕੇ ਉਹਨੇ ਜਨਮ ਦਿੱਤਾ। ਮੈਂ ਸਿਰਫ ਇਸ ਕਰਕੇ ਕਹਿਣਾ, ਸਾਡੇ ਬਾਬੇ ਨਾਨਕ ਦੀ ਵੀ ਮਾਂ ਸੀ, ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਗੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਵੀ ਮਾਂ ਸੀ। ਸਾਰਿਆਂ ਗੁਰੂਆਂ ਦੀਆਂ ਮਾਵਾਂ ਸੀ ਤੇ ਆਪਣੀਆਂ ਵੀ ਮਾਵਾਂ ਸੀ। ਇਸ ਕਰਕੇ ਮਾਂ ਦੇ ਨਾਂ ਤੇ ਇੱਕ ਜੈਕਾਰਾ ਖੁੱਲ ਕੇ ਬੋਲਿਆ, ਠੀਕ ਹੈ ਬੀਬੀ? ਮੈਨੂੰ ਪਤਾ ਤੈਨੂੰ ਭੁੱਖ ਸਵੇਰ ਦੀ ਲੱਗੀ ਆ, ਲੰਗਰ ਤੈਨੂੰ ਛਕਾ ਕੇ ਭੇਜਾਂ, ਚਿੰਤਾ ਕੋਈ ਨਹੀਂ ਕਰਨੀ। ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਦੇਖੋ ਇੱਕ ਗੱਲ ਆ ਵੀ ਮਹਾਰਾਜ ਦਾ ਇਹ ਸਾਡੇ ਗੁਰਦੁਆਰੇ ਚੜ੍ਹਦੀ ਕਲਾ 'ਚ ਰਹਿਣ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਆ। ਕਿਉਂਕਿ ਦੇਖੋ, ਮੈਂ ਇੱਕ ਲਫ਼ਜ਼ ਪੜ੍ਹਿਆ ਸੀ ਵੀ ਲੰਗਰ ਵੱਧ ਖਾ ਕੇ ਤਾਂ ਕੋਈ ਮਰ ਸਕਦਾ, ਪਰ ਭੁੱਖਾ ਰਹਿ ਕੇ ਨਹੀਂ ਮਰ ਸਕਦਾ। ਸੋ ਇਸ ਕਰਕੇ ਮਰਿਆਦਾ 'ਚ ਰਹਿ ਕੇ ਆਪਾਂ ਤੁਹਾਨੂੰ ਥੋੜਾ ਥੋੜਾ, ਤੇ ਬਾਬਾ ਜੀ ਪ੍ਰਸ਼ਾਦ ਵੀ ਸਾਰਿਆਂ ਨੂੰ ਦੇਣਾ ਤੁਸੀਂ। ਤੇ ਹੁਣ ਇੱਕ ਜੈਕਾਰਾ ਮਾਂ ਵਾਸਤੇ ਗੱਜ ਕੇ ਬੋਲ ਦਿਓ, ਠੀਕ ਹੈ ਜੀ? ਬੋਲੇ ਸੋ ਨਿਹਾਲ। ਕਿਆ ਬਾਤ! ਤੂੰ ਵੀ ਬੋਲਦੇ, ਕਹਿੰਦਾ ਮੈਂ ਆਪਣੇ ਪਿਓ ਦਾ ਹਾਂ। ਬਰਾਬਰ ਦਾ ਹੱਕਦਾਰ ਪਿਓ ਵੀ ਆ। ਆਪਣੇ ਮਾਂ-ਬਾਪ ਦਾ ਸਤਿਕਾਰ ਕਰਿਆ ਕਰੋ, ਆਪਣੇ ਮਾਂ-ਬਾਪ ਨੂੰ ਇੱਕ ਵਾਰੀ ਜ਼ਰੂਰ ਪੁੱਛਿਆ ਕਰੋ, ਆਪਣੀ ਮੰਮੀ ਨੂੰ ਜ਼ਰੂਰ ਉਹਦੇ ਪੈਰੀਂ ਹੱਥ ਲਾ ਕੇ ਕਿਹਾ ਕਰੋ, ਬੇਬੇ ਤੇਰਾ ਮੈਂ ਕੋਟਨ ਕੋਟ ਧੰਨਵਾਦ ਆ, ਮਹਾਰਾਜ ਸੱਚੇ ਪਾਤਸ਼ਾਹ ਨੇ ਤੈਨੂੰ ਸ਼ਕਤੀ ਦਿੱਤੀ ਤੇ ਅੱਜ ਮੈਂ ਬੋਲਣ ਡਿਆ, ਅੱਜ ਮੈਂ ਤੁਰਨ ਡਿਆ। ਇਸ ਕਰਕੇ ਮਾਂ-ਬਾਪ ਦਾ ਸਤਿਕਾਰ ਕਰਿਆ ਕਰੋ। ਬਾਕੀ ਇੱਧਰ ਤਾਰ ਲੰਮੀ ਆ, ਫੇਰ ਠੀਕ ਆ। ਆ ਜਿਹੜੇ ਲੜ- ਭਾਜੀ ਬਹਿ ਜਾਓ ਯਾਰ, ਬਹਿ ਜਾਓ ਤੁਸੀਂ, ਬਹਿ ਜਾਓ ਤੁਸੀਂ, ਬਹਿ ਜਾਓ, ਕੋਈ ਗੱਲ ਨਹੀਂ, ਉਹ ਤੁਹਾਨੂੰ ਪਿਛਲੇ ਨੂੰ ਵੀ ਦੇਖ ਲੈਣਗੇ। ਕਿਉਂਕਿ ਮੈਂ ਭਰਾਵਾ ਇੱਥੇ ਮੇਲੇ ਤੇ ਮੈਨੂੰ ਤੇ ਇਦਾਂ ਲੱਗਦਾ ਵੀ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਮੇਲਾ ਹੀ ਲਾਇਆ। ਮਹਾਂਪੁਰਸ਼ਾਂ ਦੇ ਸਾਡੇ ਇੱਧਰ ਦਰਸ਼ਨ ਆਏ। ਬਾਬਾ ਜੀ ਕਹਿੰਦੇ ਹੁਣ ਰੁੱਸ ਕੇ ਭੱਜਣਾ, ਬਸ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ- ਰੁੱਸ ਜਾਏ। ਆਪਾਂ ਨੂੰ ਇਹ ਆ ਵੀ ਸੰਗਤ ਦੇਖ ਕੇ ਜੋ ਬਾਬਾ ਜੀ ਨੇ ਅੱਜ ਕੰਮ ਕੀਤੇ ਆ, ਇੱਕੀ ਜੋੜਿਆਂ ਦੇ ਅੱਜ ਜਿਹੜੇ ਆਨੰਦ ਕਾਰਜ ਕੀਤੇ ਆ, ਵਿਆਹ ਕੀਤੇ ਆ। ਸੋ ਮੈਂ ਦੁਆ ਕਰਦਾ ਪਰਮ ਪਿਤਾ ਪ੍ਰਮਾਤਮਾ ਅੱਗੇ ਕਿ ਦੁਨੀਆ ਦੀਆਂ ਤਮਾਮ ਖੁਸ਼ੀਆਂ ਤੁਹਾਡੀ ਝੋਲੀ 'ਚ ਪੈਣ ਔਰ ਤੁਹਾਡੇ ਲਾਗੇ ਕੋਈ ਵੀ ਦੁੱਖ ਦਰਿੱਦਰ ਨਾ ਆਵੇ। ਔਰ ਇੱਕ ਮੇਰੀ ਤੁਹਾਨੂੰ ਬੇਨਤੀ ਆ ਹੱਥ ਜੋੜ ਕੇ ਬਈ ਅੱਜ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਮਣੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ, ਮਹਾਂਪੁਰਸ਼ਾਂ ਦੇ ਅੱਖਾਂ ਦੇ ਸਾਹਮਣੇ ਤੁਸੀਂ ਲਾਵਾਂ ਲਈਆਂ, ਇਹਨਾਂ ਦਾ ਸਤਿਕਾਰ ਕਰਨਾ। ਕੋਈ ਵੀ ਮਨ ਤੁਹਾਡਾ ਮਨ ਮਟਾਓ ਮਾੜਾ ਜਿਹਾ ਹੁੰਦਾ ਨਾ, ਤੇ ਉਹਨੂੰ ਘਰ 'ਚ ਬੈਠ ਕੇ ਹੀ ਆਪਣਾ ਸੋਲਵ ਕਰਨਾ, ਠੀਕ ਹੈ? ਕਿਉਂਕਿ ਅੱਜ ਕੱਲ ਬਾਬਾ ਜੀ ਡਿਵੋਰਸ ਬਹੁਤ ਹੋਣ ਡਏ ਆ, ਤੇ ਮੈਂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ ਕਿ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ, ਉਹਨਾਂ ਨੂੰ ਅਕਲ ਆਵੇ ਔਰ ਦੋਨਾਂ ਮੀਆਂ ਬੀਵੀ ਨੂੰ ਅਕਲ ਆਵੇ ਕਿ ਪਹਿਲਾਂ ਰੱਖਿਆ ਕਰੋ ਵੀ ਜੋ ਮਰਜ਼ੀ ਹੋ ਜਾਏ, ਆਪਾਂ ਇੱਕ ਦੂਜੇ ਤੋਂ ਵੱਖ ਨਹੀਂ ਰਹਿਣਾ, ਕਿਉਂਕਿ ਜਿੱਥੇ ਦੋ ਭਾਂਡੇ ਹੁੰਦੇ ਖੜਕਦੇ ਜ਼ਰੂਰ ਹੁੰਦੇ ਆ, ਪਰ ਇੰਨੇ ਨਾ ਖੜਕਾਇਆ ਕਰੋ ਵੀ ਚੈਬੀ ਪੈ ਜਾਣ। ਬਾਕੀ ਸੱਚੇ ਪਾਤਸ਼ਾਹ ਨੇ ਤੁਹਾਨੂੰ ਬਹੁਤ ਸ਼ਕਤੀ ਦਿੱਤੀ ਆ। ਤੇ ਇੱਕ ਮੈਂ ਇਹ ਕਹਿੰਦਾ ਵੀ ਕਲਗੀਧਰ ਪਾਤਸ਼ਾਹ ਨੂੰ ਜ਼ਰੂਰ ਯਾਦ ਕਰਿਆ ਕਰੋ, ਉਹਨਾਂ ਦੇ ਸਾਹਿਬਜ਼ਾਦਿਆਂ ਨੂੰ, ਆਪਣੇ ਪੁੱਤਰਾਂ ਨੂੰ। ਬਸ ਦੋ ਕੁ ਮਿੰਟ ਦੀ ਗੱਲ ਆ ਬਾਬਾ ਜੀ, ਆਪਾਂ ਚੱਲਦੇ ਆ ਬਸ। ਫਿਰ ਮੇਰਾ ਵੀ ਨਿਬੜਨ ਵਾਲਾ ਹੀ ਕੰਮ ਆ, ਕਿਉਂਕਿ ਮੈਂ ਤਾਂ ਤੁਹਾਡੇ ਕਰਕੇ ਹਨਾ। ਫਿਰ ਆਪਣੇ ਨਿਆਣਿਆਂ ਨੂੰ ਸੂਰਮੇ ਬਣਾਇਆ ਕਰੋ, ਐਵੇਂ ਨਾ ਨਿੱਕਾ ਜਿਹਾ ਕਿਤੇ ਮਾੜਾ ਜਿਹਾ ਵੀ ਸਿਰ ਦੁਖਣ ਲੱਗ ਪਿਆ, ਹਾਏ ਇਹ ਤਾਂ ਚੱਲਿਆ ਵੀ ਕਿੱਥੇ ਚੱਲਿਆ, ਉਹਨੂੰ ਸੂਰਮਾ ਬਣਾਓ, ਕੋਈ ਗੱਲ ਨਹੀਂ ਪੁੱਤ, ਤੈਨੂੰ ਕੁਝ ਨਹੀਂ ਹੁੰਦਾ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣਾਇਆ ਕਰੋ, ਉਹਨਾਂ ਨੇ ਕਿੱਦਾਂ ਠੰਡਾਂ 'ਚ ਰਹਿ ਕੇ ਆਪਣਾ ਜੀਵਨ ਬਤੀਤ ਕੀਤਾ, ਕਿੱਦਾਂ ਸ਼ਹਾਦਤਾਂ ਦਿੱਤੀਆਂ। ਸੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਮਹਾਂਪੁਰਸ਼ ਵੀ ਬਾਬਾ ਜੀ ਮੈਂ ਤੁਹਾਡੇ ਕੋਲ ਸਪੈਸ਼ਲੀ ਆਵਾਂਗਾ, ਤੁਸੀਂ ਬਹੁਤ ਵਧੀਆ ਬੁਲਾ ਰਹੇ ਹੋ। ਔਰ ਮੈਂ ਜਿੰਨੇ ਵੀ ਲਾੜੇ ਆ ਇੱਕ ਵਾਰੀ ਹੱਸ ਕੇ ਦਿਖਾ ਦਿਓ। ਲੈ ਦੇਖ ਲਓ ਬਾਬਾ ਜੀ ਹਜੇ ਵੀ ਹੱਸੀ ਜਾਂਦੇ ਆ, ਪੁੱਤ ਪਤਾ ਤਾਂ ਬਾਅਦ ਚ ਲੱਗਣਾ ਜਦੋਂ ਤੁਹਾਨੂੰ ਇਹਨੇ ਉਬਾਸੀ ਨਾ ਲੈਣ ਦਿੱਤੀ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ, ਕੋਈ ਸੱਜਣ ਵੀ ਕਿਸੇ ਸੱਜਣ ਦਾ ਤੋੜੇ ਨਾ ਵਿਸ਼ਵਾਸ, ਕੋਈ ਸੱਜਣ ਵੀ ਕਿਸੇ ਸੱਜਣ ਦਾ ਤੋੜੇ ਨਾ, ਨਫ਼ਰਤ ਭੁੱਲ ਜਾਏ ਸਾਰਿਆਂ ਨੂੰ ਹੀ, ਪਿਆਰ ਦੀ ਰਹੇ ਤਲਾਸ਼। ਦਾਤਿਆ ਇਹ ਮੇਰੀ ਅਰਦਾਸ, ਇਹ ਮੇਰੀ ਅਰਦਾਸ, ਸਿਰ ਢੱਕਣੇ ਲਈ ਸਾਰਿਆਂ ਨੂੰ ਹੀ ਮਿਲ ਜਾਏ ਕੋਈ ਨਿਵਾਸ। ਕਦੇ ਕਿਸੇ ਦੀ ਜਾਨ ਲਵੇ ਨਾ ਚੰਦਰੀ ਭੁੱਖ ਪਿਆਸ। ਦਾਤਿਆ ਏ ਮੇਰੀ ਅਰਦਾਸ, ਏ ਮੇਰੀ ਅਰਦਾਸ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।